ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੜੀ ਇੱਕ ਜਿਹੜੀ ਨਾਜ਼ੁਕ punjab ਦੀ ਸਥਿਤੀ ਹੈ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਸਰਕਾਰ ਨੇ ਇਹ punjab ਦੀ ਸਥਿਤੀ ਬਣਾਤੀ ਹੈ, ਨਾਜ਼ੁਕ ਹਾਲਾਤ ਬਣਾਤੇ ਨੇ, ਉਹਦੇ ਤੇ ਆਪਾਂ ਵਿਸ਼ੇ ਦੇ ਉੱਤੇ ਗੱਲ ਜਿਹੜੀ ਹੈ ਉਹ ਕਰਨ ਦੇ ਲਈ ਅੱਜ ਰੂਬਰੂ ਹੋਏ ਆ। ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਇਹ ਜਿਹੜਾ ਕਾਤਲਾਨਾ ਹਮਲਾ ਹੋਇਆ ਹੈ, ਦਰਬਾਰ ਸਾਹਿਬ ਦੀ ਇਹ ਜਿਹੜੀ ਸੇਵਾ ਕਰਦਿਆਂ ਹੋਇਆਂ, ਔਰ ਉਸ ਹਮਲੇ ਦੀ ਜਿੱਥੇ ਸਾਰੇ ਜਿਹੜੇ ਲੋਕ ਨੇ, ਬੁੱਧੀਜੀਵੀ ਨੇ ਜਾਂ ਸਮਝਣ ਵਾਲੇ ਨੇ ਦਰਬਾਰ ਸਾਹਿਬ ਦੀ ਮਰਿਆਦਾ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ, ਉਹਨਾਂ ਨੇ ਇਸ ਹਮਲੇ ਦੀ ਨਿਖੇਧੀ ਕੀਤੀ। ਪਰ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ, ਉਹਨਾਂ ਨੇ ਇਸ ਗੱਲ ਨੂੰ ਵੀ ਸਹੀ ਠਹਿਰਾਇਆ ਔਰ ਉਹਨਾਂ ਨੇ ਕੋਸ਼ਿਸ਼ ਕੀਤੀ ਕਿ punjab ਦੇ ਹਾਲਾਤ ਜਿਹੜੇ ਨੇ ਹੋਰ ਵੀ ਜਿਹੜੇ ਇਸ ਤੋਂ ਵੀ ਬਦਤਰ ਬਣ ਜਾਣ। ਹੁਣੇ ਕੱਲ ਜਿਹੜੀ, ਪਰਸੋਂ ਜਿਹੜੀ FIR ਕੱਟੀ ਗਈ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਜਿਹੜਾ ਹਮਲਾ ਕੀਤਾ ਗਿਆ ਨਰਾਇਣ ਸਿੰਘ ਚੌੜਾ ਵੱਲੋਂ, ਇਹ ਜਿਹੜੀ FIR ਕੱਟੀ ਗਈ ਹੈ, ਜਦੋਂ FIR ਦਾਸ ਨੇ ਪੜ੍ਹੀ ਤੇ ਬੇਹੱਦ ਅਫਸੋਸ ਹੋਇਆ ਮੁੱਖ ਮੰਤਰੀ punjab ਤੇ ਔਰ punjab ਦੀ ਪੁਲਿਸ ਤੇ। ਜਦੋਂ ਖੇਤ ਦੀ ਵਾੜ ਹੀ ਖੇਤ ਨੂੰ ਖਾਣ ਲੱਗ ਜਾਏਗੀ ਤਾਂ ਫਿਰ ਖੇਤ ਕਿਵੇਂ ਬਚੇਗਾ, ਫਸਲ ਕਿਵੇਂ ਬਚੇਗੀ? ਤਾਂ ਪੜ੍ਹ ਕੇ ਇੰਨਾ ਦੁੱਖ ਹੋਇਆ। FIR number ਹੈ 0134, PS ਥਾਣਾ ਡਿਵੀਜ਼ਨ E Amritsar ਸਾਹਿਬ, ਔਰ ਧਾਰਾ ਇਹਨਾਂ ਨੇ ਕੀ ਲਾਈਆਂ ਨੇ? BNS 109, ਭਾਰਤੀ ਨਿਆਂ ਸੰਹਿਤਾ 109, ਆਰਮਜ਼ ਐਕਟ 25 ਔਰ ਆਰਮਜ਼ ਐਕਟ 27। ਔਰ ਇਹਦੇ ਵਿੱਚ ਦੇਖੋ ਤੁਸੀਂ ਕਿਸ ਕਦਰ ਇਹਨਾਂ ਨੇ ਬੇਸ਼ਰਮੀ ਦੀ ਜਿਹੜੀ ਹੱਦ ਟੱਪ ਗਈ punjab ਸਰਕਾਰ, ਕਿ ਕਿਸ ਤਰੀਕੇ ਦੇ ਨਾਲ ਇੱਕ ਅਜਿਹੇ ਸ਼ਖਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਿਸ ਨੇ ਹਮਲਾ ਕੋਈ ਛੋਟਾ-ਮੋਟਾ ਹਮਲਾ ਨਹੀਂ ਕੀਤਾ, ਜਿਸ ਨੇ ਹਮਲਾ ਕੀਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਔਰ ਸ਼੍ਰੀ ਦਰਬਾਰ ਸਾਹਿਬ ਦੇ ਸੇਵਾਦਾਰ ਤੇ। ਔਰ ਉਹ ਆਪਣੀ ਡਿਊਟੀ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਬੜੀ ਨਿਮਰਤਾ ਦੇ ਨਾਲ ਨਿਭਾ ਰਹੇ ਸਨ। ਤਾਂ ਉਹ ਡਿਊਟੀ ਨਿਭਾਉਂਦੇ ਹੋਏ ਜਿਹੜੀ ਉਹਨਾਂ ਦੇ ਉੱਤੇ ਹਮਲਾ ਹੋਇਆ, ਉਸ ਦੇ ਵਿੱਚ ਇਹ ਲਿਖ ਕੀ ਰਹੇ ਆ, ਸੁਣੋ ਬੜੇ ਧਿਆਨ ਦੇ ਨਾਲ ਕਿ ਇਹਨਾਂ ਦੀ ਕਿੱਡੀ ਵੱਡੀ ਨਲਾਇਕੀ ਹੈ। ਨਲਾਇਕੀ ਨਹੀਂ, ਜਾਣਬੁੱਝ ਕੇ ਇੱਕ ਸਾਜ਼ਿਸ਼ ਹੈ punjab ਸਰਕਾਰ ਦੀ, ਪੁਲਿਸ ਦੀ। ਇਹਨਾਂ ਨੇ ਨਰਾਇਣ ਸਿੰਘ ਚੌੜਾ ਨੂੰ ਆਪ ਮੌਕਾ ਦਿੱਤਾ ਕਿ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾ ਕੇ ਉਹਨਾਂ ਦਾ ਕਤਲ ਕਰੇ, ਉਹਨਾਂ ਨੂੰ ਮਾਰੇ, ਕਿਉਂਕਿ 2 ਦਿਨ ਲਗਾਤਾਰ ਪੁਲਿਸ ਜਿਹੜੀ ਹੈ ਉਹ ਇਸ ਨਰਾਇਣ ਸਿੰਘ ਚੌੜਾ ਨੂੰ ਉਹ ਦੇਖ ਰਹੀ ਸੀ, ਉਹਦੀਆਂ ਗਤੀਵਿਧੀਆਂ ਗੁਰਦੁਆਰਾ ਸਾਹਿਬ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਆਉਂਦੇ ਜਾਂਦੇ ਆ, ਉਹ ਕਿਸ ਤਰੀਕੇ ਨਾਲ ਉਹ ਰੇਕੀ ਕਰ ਰਿਹਾ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ। ਮੌਕੇ ਦੀ ਤਾੜ ਸੀ ਵੀ ਕਦੋਂ ਮੌਕਾ ਲੱਗੇਗਾ, ਕਿੱਥੇ ਬੈਠਦੇ ਨੇ, ਕਿੱਦਾਂ ਮੈਂ ਇਹਨਾਂ ਦੇ ਕੋਲੇ ਪਹੁੰਚ ਸਕਦਾ। ਇਹ ਸਾਰਾ ਕੁਝ ਪੁਲਿਸ ਦੇ ਧਿਆਨ 'ਚ ਸੀ।
ਇਹ ਮੈਂ ਇਸ ਕਰਕੇ ਵਿਸ਼ਵਾਸ ਨਾਲ ਕਹਿ ਰਿਹਾ ਕਿ ਦਾਸ ਉਸ ਸਮੇਂ ਇਸ ਘਟਨਾ ਦੇ ਕੋਲ ਸੀ। ਜਦੋਂ ਇਹ ਘਟਨਾ ਵਾਪਰੀ, ਮੈਂ ਮਹਿਜ 10 ਫੁੱਟ ਦੀ ਦੂਰੀ ਤੇ ਸੀ। ਔਰ ਜਿਹੜੇ ਉਸ ਸਮੇਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਉਹਨਾਂ ਦੀ ਪਰਸਨਲ ਸਿਕਿਉਰਿਟੀ ਦੇ ਵਿੱਚ ਚੱਲਦੇ ASI Jasvir Singh ਤੇ ASI ਹੀਰਾ ਸਿੰਘ, ਇਹ ਉੱਥੇ ਹਾਜ਼ਰ ਸਨ। ਤੇ ਜਦੋਂ ਇਹਨੇ ਹਮਲਾ ਕੀਤਾ ਤਾਂ ਉਸ ਤੋਂ ਬਾਅਦ ਕਾਫੀ ਦੇਰ ਬਾਅਦ ਜਿਹੜੇ ਮੌਕੇ ਦੇ SP ਨੇ, ਜਿਨ੍ਹਾਂ ਦੀ ਡਿਊਟੀ ਸੀ ਸਿਕਿਉਰਿਟੀ ਦੀ, ਉਹ ਉੱਥੇ ਪਹੁੰਚਦੇ ਨੇ, ਹਰਪਾਲ ਸਿੰਘ ਜਿਨ੍ਹਾਂ ਦਾ ਨਾਂ ਹੈ, ਉਹ ਉੱਥੇ ਪਹੁੰਚਦੇ ਨੇ। ਔਰ ਜਦੋਂ ਇਹ ਘਟਨਾ ਵਾਪਰ ਜਾਂਦੀ ਹੈ ਤਾਂ ਉਹ ਖੁਦ ਇਹ ਦੱਸ ਰਹੇ ਨੇ, ਮੈਂ ਖੁਦ ਇਸ ਗੱਲ ਦਾ ਗਵਾਹ ਹਾਂ, ਉਹ ਖੁਦ ਬੋਲ ਰਹੇ ਨੇ ਕਿ ਇਹਦੇ ਮਗਰ ਅਸੀਂ 2-3 ਦਿਨ ਤੋਂ ਇਹਦੀ ਅਸੀਂ ਜਿਹੜੀ ਪੈੜ ਨੱਪਦੇ ਪਏ ਸੀ, ਇਹ ਦਰਬਾਰ ਸਾਹਿਬ ਡੇਲੀ ਆਉਂਦਾ ਹੈ ਨਰਾਇਣ ਸਿੰਘ ਚੌੜਾ। ਤੇ ਦਾਸ ਨੂੰ ਪਹਿਲਾਂ ਵੀ ਇਹਦਾ ਇਲਮ ਸੀ, ਇਹ ਨਰਾਇਣ ਸਿੰਘ ਚੌੜਾ ਜਿਹੜਾ, ਉਹਦੇ ਬਾਰੇ ਮੈਂ ਜਾਣਦਾ ਸੀ ਕਿ ਉਹ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਦੇਖਦੇ ਰਹਿੰਦੇ ਆ ਕਿ ਕਿਹੜਾ ਬੰਦਾ ਕੀ ਬੋਲ ਰਿਹਾ, ਕਿਹੜਾ ਬੰਦਾ ਪੰਜਾਬ ਦੇ ਹਾਲਾਤਾਂ ਦੇ ਪੱਖ 'ਚ ਹੈ ਜਾਂ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕਰ ਰਿਹਾ। ਹੁਣ FIR ਦੇ ਵਿੱਚ ਕੀ ਲਿਖਿਆ ਕਿ ਇਹ ਇੱਕ ਸੰਗਤ ਦੇ ਵਿੱਚੋਂ ਇੱਕ ਬੰਦਾ, ਸੰਗਤ ਦੇ ਵਿੱਚੋਂ ਇੱਕ ਬੰਦਾ, ਉਸਨੇ ਉਹ ਜਦੋਂ ਆਇਆ ਤੇ ਉਹ ਹੱਥਾਪਾਈ ਹੁੰਦਿਆਂ ਉਹ ਆਪਣੀ ਜੇਬ ਦੇ ਵਿੱਚੋਂ ਉਹ ਪਿਸਟਲ ਕੱਢਣ ਲੱਗਿਆ ਤੇ ਹੱਥਾਪਾਈ ਸਾਡੇ ਮੁਲਾਜ਼ਮ ਜਿਹੜੇ, ਉਹਨਾਂ ਨੇ ਕਿਹਾ, ਜਿਹੜੀ FIR ਕੱਟੀ ਗਈ ਉਹਦੇ ਵਿੱਚ ਇਹ ਲਿਖਿਆ ਕਿ ਮੁਲਾਜ਼ਮ ਜਿਹੜੇ ਸੀ ਸਾਡੇ, ਉਹਨਾਂ ਨੇ ਮੁਸਤੈਦੀ ਦੇ ਨਾਲ ਜਦੋਂ ਉਹਦੇ ਨਾਲ ਉਹ ਤੋਂ ਖੋਹਣ ਦੀ ਕੋਸ਼ਿਸ਼ ਕੀਤੀ, ਉਦੋਂ ਗੋਲੀ ਚੱਲੀ। SP ਸਾਹਿਬ, ਮੈਂ ਦੱਸ ਦਿਆਂ ਕਿ ਤੁਸੀਂ ਉਸ ਸਮੇਂ ਕੋਲ ਸੀਗੇ, ਆਏ ਸੀ ਥੋੜੀ ਦੇਰ ਬਾਅਦ ਉੱਥੇ ਤੇ ਦਾਸ ਉਸ ਸਮੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆ ਕੇ ਕਵਰ ਕੀਤਾ ਹੈ। ਮੇਰੇ ਨਾਲ ਹੀਰਾ ਸਿੰਘ ਜਿਹੜੇ ASI, ਉਹਨਾਂ ਨੇ ਕਵਰ ਕੀਤਾ ਸੀ, ਦੋਨਾਂ ਜਾਣਿਆਂ ਨੇ ਆ ਕੇ ਕਵਰ ਕੀਤਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਦੁਬਾਰਾ ਕੋਈ ਇਹੋ ਜਿਹੀ ਹਰਕਤ ਫਿਰ ਨਾ ਗੋਲੀ ਕੋਈ ਚਲਾਵੇ। ਇਸ ਬੰਦੇ ਨੂੰ ਤੁਸੀਂ ਜਾਣਦੇ ਹੋ ਤੇ ਤੁਸੀਂ ਇਹ ਲਿਖਿਆ ਕਿ ਸਾਡੇ ਅਧਿਕਾਰੀਆਂ ਨੇ ਜਦੋਂ ਪੁੱਛਿਆ ਉਦੋਂ ਪਤਾ ਲੱਗਿਆ ਕਿ ਨਰਾਇਣ ਸਿੰਘ ਚੌੜਾ ਹੈ। ਤੇ ਫਿਰ ਤੁਸੀਂ 2 ਦਿਨ ਦੇ ਕਿਸ ਬਿਹਾਫ ਤੇ ਉਸ ਬੰਦੇ ਦਾ ਪਿੱਛਾ ਕਰ ਰਹੇ ਸੀ ਔਰ ਕਿਸ ਬਿਹਾਫ ਤੇ ਤੁਸੀਂ ਉਹਦੇ ਨਾਲ ਹੱਥ ਮਿਲਾਇਆ? ਕਿਉਂਕਿ ਫੁਟੇਜ, CCTV ਦੇ ਫੁਟੇਜ ਦੇ ਵਿੱਚ ਤੁਸੀਂ ਉਹਦੇ ਨਾਲ ਹੱਥ ਮਿਲਾ ਰਹੇ ਹੋ। ਇਸ ਤੋਂ ਸਾਫ਼ ਜ਼ਾਹਰ ਹੈ ਕਿ ਭਗਵੰਤ ਮਾਨ ਦੇ ਇਸ਼ਾਰੇ ਤੇ ਇਹ ਤੁਸੀਂ ਸਾਰਾ ਇਹ ਕਾਰਾ ਕੀਤਾ ਔਰ ਤੁਸੀਂ ਰਲੇ ਹੋਏ ਸੀ। ਇਹ ਤਾਂ ਗੁਰੂ ਰਾਮਦਾਸ ਦੀ ਕਿਰਪਾ ਕਿ ਉਹ ਬਚ ਗਏ। ਉਸਨੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸਾਫ਼ ਮਨ ਦੇ ਨਾਲ, ਸਾਫ਼ ਗੋਈ ਦੇ ਨਾਲ ਜਿਹੜਾ ਉੱਥੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਏ ਸਨ ਤੇ ਗੁਰੂ ਸਾਹਿਬ ਨੇ ਆਪ ਹੱਥ ਦੇ ਕੇ ਰੱਖਿਆ, ਨਹੀਂ ਤਾਂ ਤੁਹਾਡੇ ਵੱਲੋਂ ਕੋਈ ਕਸਰ ਨਹੀਂ ਸੀ। ਫਿਰ ਤੁਸੀਂ ਇਹਦਾ ਵੀ ਸਿਹਰਾ ਲੈਣਾ ਚਾਹੁੰਦੇ ਹੋ ਕਿ ਸਾਡੇ ਮੁਲਾਜ਼ਮ, ਇਹ ਤਾਂ ਸਿਕਿਉਰਿਟੀ ਤੇ ਚੱਲਦੇ ਨੇ ਜਿਨ੍ਹਾਂ ਨੇ ਬਚਾਅ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਇਹ ਤਾਂ ਉਹਨਾਂ ਦੀ ਪਰਸਨਲ ਸਿਕਿਉਰਿਟੀ ਦੇ ਵਿੱਚ 25-30 ਸਾਲ ਤੋਂ ਚੱਲਦੇ ਨੇ।
ਤੇ ਤੁਸੀਂ ਇਹਦਾ ਵੀ ਸਿਹਰਾ ਆਪ ਲੈਣਾ ਚਾਹੁੰਦੇ ਕਿ ਪੁਲਿਸ ਦੀ ਮੁਸਤੈਦੀ ਦੇ ਨਾਲ। ਦੂਜਾ, ਤੁਸੀਂ ਕਹਿ ਰਹੇ ਹੋ ਕਿ ਸਾਨੂੰ ਇਹ ਜੋ ਪੁੱਛਣ ਤੇ ਪਤਾ ਲੱਗਿਆ, ਤੇ ਤੁਸੀਂ ਤਾਂ ਇਹ ਖੁਦ ਇਹ ਗੱਲ ਕੀਤੀ ਹੈ। ਮੈਂ ਇਹ ਗੱਲ ਕਹਿਣਾ, ਜੇ ਤੁਸੀਂ ਇਹ ਗੱਲ ਨਹੀਂ ਕੀਤੀ ਕਿ 2 ਦਿਨ ਤੋਂ ਅਸੀਂ ਇਹਦੇ ਪਿੱਛੇ ਸੀਗੇ, ਇਹਦੇ ਪਿੱਛੇ ਲੱਗੇ ਹੋਏ ਸੀਗੇ, ਇਹਦੀ ਗਤੀਵਿਧੀ ਤੇ ਧਿਆਨ ਸੀ, ਤੇ ਮੈਂ ਇਹ ਗੱਲ ਕਹਿਣਾ ਹੈਗਾ ਦਾਸ ਉਹ ਗੁਰੂ ਰਾਮਦਾਸ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਤੁਸੀਂ ਵੀ ਚੜ੍ਹੋ ਤੇ ਮੈਂ ਵੀ ਚੜ੍ਹਦਾ। ਇਹ ਗੱਲ ਤੁਸੀਂ ਆਪਦੇ ਮੂੰਹੋਂ ਕਹੀ ਹੈ। ਤੇ ਜੇ ਇਹ ਨਰਾਇਣ ਸਿੰਘ ਚੌੜੇ ਨੂੰ ਤੁਸੀਂ ਜਾਣਦੇ ਹੀ ਨਹੀਂ ਸੀ, ਤੇ ਫਿਰ 2 ਦਿਨ ਤੋਂ ਉਹਦਾ ਪਿੱਛਾ ਕਿਉਂ ਕਰ ਰਹੇ ਸੀ? ਤੁਹਾਨੂੰ ਪਤਾ ਸੀ ਕਿ ਇਹ ਬੰਦਾ ਕਿਸ ਕੈਟਾਗਰੀ ਦਾ। ਸੋ ਇਸ ਕਰਕੇ ਇਹੋ ਜਿਹੀਆਂ